ਸਤਿ ਸ਼੍ਰੀ ਅਕਾਲ, Dainik Savera ਦੇ ਉੱਪਰ ਪੰਜਾਬ ਦਿਨ ਭਰ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਵਿਸਥਾਰ ਨਾਲ ਗੱਲਬਾਤ ਕਰਾਂਗੇ ਪੰਜਾਬ ਦੀਆਂ ਸਿਆਸੀ ਤੇ ਹੋਰ ਤਮਾਮ ਖਬਰਾਂ ਦੇ ਬਾਰੇ। ਸ਼ੁਰੂਆਤ ਕਰਦੇ ਹਾਂ ਗੜਸ਼ੰਕਰ ਤੋਂ। ਗੜਸ਼ੰਕਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਹੁੰਗਾਰਾ ਮਿਲਿਆ। ਤੁਹਾਨੂੰ ਦੱਸ ਦਈਏ ਕਿ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਦੀ ਅਗਵਾਈ ਦੇ ਵਿੱਚ ਸਾਬਕਾ ਨਗਰ ਕੌਂਸਲ ਔਰ congress ਅਤੇ ਅਕਾਲੀ ਦਲ ਦੇ ਕਈ ਜਿਹੜੇ ਕੌਂਸਲਰ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਮੌਜੂਦਗੀ ਦੇ ਵਿੱਚ ਇਹਨਾਂ ਨੇ ਪਾਰਟੀ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ।
ਚੋਣਾਂ ਦੀ ਸਰਗਰਮੀਆਂ ਦੇ ਵਿਚਾਲੇ ਆਮ ਆਦਮੀ ਪਾਰਟੀ ਨੂੰ ਲਗਾਤਾਰ ਮਜ਼ਬੂਤੀ ਮਿਲਦੀ ਨਜ਼ਰ ਆ ਰਹੀ ਹੈ। ਹਲਕਾ ਗੜਸ਼ੰਕਰ ਦੀ ਗੱਲ ਕਰੀਏ ਤੇ ਅੱਜ congress ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਜੈ ਕਿਸ਼ਨ ਰੋੜੀ ਸਾਡੇ ਨਾਲ ਨੇ, ਗੱਲਬਾਤ ਕਰਨੇ। ਰੋੜੀ ਸਾਹਿਬ, ਚੋਣਾਂ ਦੇ ਨਜ਼ਦੀਕ ਲਗਾਤਾਰ ਇਸ ਵਾਰ ਦੀ ਚੋਣ ਖਾਸ ਕਰਕੇ ਉਸ ਦੇ ਵਿੱਚ ਕਹਿ ਸਕਦੇ ਹਾਂ ਕਿ ਆਪਣੀ ਪਾਰਟੀਆਂ ਛੱਡ ਕੇ ਕਈ ਲੀਡਰ ਜਿਹੜੇ ਨੇ, ਕਈ ਵਰਕਰ ਜਿਹੜੇ ਨੇ, ਕਈ ਅਹੁਦੇਦਾਰ ਜਿਹੜੇ ਨੇ ਦੂਜੀ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਦਲ ਬਦਲ?
ਇਹ ਜਿਹੜਾ ਗੜਸ਼ੰਕਰ ਦੇ ਵਿੱਚ congress ਨੂੰ ਝਟਕਾ ਆ, ਪਹਿਲਾ ਝਟਕਾ ਆ, ਪਹਿਲਾ ਹਾਰਟ ਅਟੈਕ ਕਹਿੰਦੇ ਕਈ ਵਾਰ ਬੰਦਾ ਬਚ ਜਾਂਦਾ, ਦੂਜੀ ਵਾਰ ਬਚ ਜਾਂਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅੱਠ ਜਿਹੇ ਜਿਹੜੇ ਝਟਕੇ ਆ congress ਨੂੰ, ਅਕਾਲੀ ਦਲ ਨੂੰ, bjp ਨੂੰ ਲੱਗਣਗੇ, ਜਿਹਦੇ ਨਾਲ ਮੈਂ ਸਮਝਦਾ ਕਿ ਉਹਨਾਂ ਦਾ ਜਿਹੜਾ ਖਾਤਮਾ ਆ ਗੜਸ਼ੰਕਰ ਹਲਕੇ ਦੇ ਵਿੱਚ ਉਹ ਤਾਂ ਨਿਸ਼ਚਿਤ ਆ ਕਿ ਬਾਕੀ ਪਾਰਟੀਆਂ ਦਾ ਜਿਹੜਾ
ਤੁਸੀਂ ਕੰਮਾਂ ਦੀ ਗੱਲ ਕੀਤੀ ਹੈ, ਇਹ ਕੰਮ ਇਹਨਾਂ ਨੂੰ ਹੁਣ ਪਸੰਦ ਆਏ ਜਾਂ ਪਹਿਲਾਂ ਹੀ ਇਹ ਕੰਮ ਜਿਹੜੇ ਨੇ ਉਹ ਪਸੰਦ ਆਏ ਸੀ?
ਉਹ ਤਾਂ ਤੁਹਾਨੂੰ ਦੱਸ ਸਕਦੇ ਨੇ ਕਿ ਜਦੋਂ ਪਹਿਲਾਂ ਪਹਿਲਾਂ ਕੀ ਹੁੰਦਾ, ਜਦੋਂ ਕੰਮਕਾਰ ਹੋਣੇ ਸ਼ੁਰੂ ਹੁੰਦੇ ਕਈ ਵਾਰ, ਜਿਵੇਂ ਸਾਡੇ ਕੰਢੀ ਕਨਾਲ ਦੀ ਨਹਿਰ ਦੀ ਗੱਲ ਆ, 16 ਸਾਲਾਂ ਦੇ ਵਿੱਚ 17 ਕਿਲੋਮੀਟਰ ਨਹੀਂ ਬਣੀ। ਲੋਕਾਂ ਦੇ ਨਾਲ ਗੱਲ ਕਰਨੀ ਕਿ ਭਾਈ ਨਹਿਰ ਬਣਾ ਕੇ ਦੇਵਾਂਗੇ, ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਮਨ 'ਚ ਗੱਲ ਬਣਦੀ ਨਹੀਂ ਸੀ ਵੀ ਬਣ ਜੂਗੀ, ਹੋ ਜੂਗੀ। ਜਦੋਂ ਹੁਣ ਪਾਣੀ ਆ ਗਿਆ, ਮੋਗੇ ਚੱਲ ਪਏ ਆ, ਟਿਊਬਵੈੱਲ ਚੱਲ ਪਿਆ, ਖੇਤਾਂ ਵਿੱਚ ਕਨੈਕਸ਼ਨ ਹੋ ਗਏ ਆ, ਤੇ ਅੱਜ ਜਿਹੜੇ ਲੋਕਾਂ ਸੜਕਾਂ ਬਣ ਗਈਆਂ ਤੇ ਲੋਕਾਂ ਨੇ ਮਨ ਬਣਾਇਆ ਕਿ ਹੁਣ ਕਿਉਂ ਨਾ ਜਦੋਂ ਆਮ ਆਦਮੀ ਪਾਰਟੀ ਇਸ ਟਾਈਮ ਜਿਹੜਾ ਆ ਮਜ਼ਬੂਤੀ ਦੇ ਨਾਲ 13-0 ਦੀ ਗੱਲ ਕਰ ਰਹੀ, ਉਹਦੇ ਵਿੱਚ ਜਿਹੜਾ ਸਾਥ ਦਿੱਤਾ ਜਾਵੇ। ਸਾਰੇ ਸਾਥੀ ਅੱਜ ਆਏ, ਮੈਂ ਸਾਰਿਆਂ ਦਾ welcome ਕਰਦਾ।
ਪ੍ਰਚਾਰ ਕਿਸ ਤਰ੍ਹਾਂ ਦਾ ਚੱਲ ਰਿਹਾ?
ਪ੍ਰਚਾਰ ਠਾਠਾ ਚੱਲ ਰਿਹਾ, ਇੱਕੋ ਗੱਲ ਕਹਿ ਰਹੇ ਨੇ ਸੋ ਲੋਕ ਸਾਰੇ, ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ। 13-0 ਨਾਲ ਜਿਹੜੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਫਤਵਾ ਦੇਣ ਜਾ ਰਹੀ ਹੈ।
ਫਤਵਾ ਦੇਣ ਜਾ ਰਹੀ ਹੈ। ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਾਰਨ ਰਹੇ?
ਦੇਖੋ, ਪਹਿਲਾਂ ਤਾਂ ਜੀ ਸਾਡੇ ਆਪਣੇ MLA ਸਾਹਿਬ ਜੀ, ਡਿਪਟੀ ਸਪੀਕਰ ਸਾਹਿਬ ਹਰ ਇੱਕ ਨੂੰ ਬਹੁਤ ਪਿਆਰ ਨਾਲ ਮਿਲਦੇ ਆ। ਜਿਹੜਾ ਵੀ ਘਰ ਵਿੱਚ ਆ ਜਾਏ, ਸਾਰੇ ਛੱਡ ਕੇ ਉਹਨਾਂ ਨੂੰ ਮਿਲਦੇ ਆ। ਬਾਕੀ ਜੋ ਵੀ ਕੰਮ ਆ ਸਾਰਿਆਂ ਦੇ ਸੁਣਦੇ ਆ, ਕਰਦੇ ਆ, ਹਨਾ ਜੀ। ਇਹ ਸਾਰੀਆਂ ਗੱਲਾਂ ਦੇਖ ਕੇ ਸਾਰੇ ਆਪਾਂ ਇੱਧਰ ਆਏ ਆ ਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਬਈ, ਆਮ ਆਦਮੀ ਪਾਰਟੀ ਦੀਆਂ ਜਿੱਦਾਂ ਕਹ ਲਓ ਕਿ ਕੰਮ ਕੀਤੇ ਇਹਨਾਂ ਨੇ, ਬਿਜਲੀ ਦੇ ਬਿੱਲ, ਫਿਰ ਪਾਣੀ ਦਾ ਮਸਲਾ ਸਾਡੇ ਏਰੀਏ ਦੇ ਵਿੱਚ ਬਹੁਤ ਵੱਡਾ ਸੀਗਾ, MLA ਸਾਹਿਬ ਨੇ ਉਹ ਪਾਣੀ ਦਾ ਮਸਲਾ ਹੱਲ ਕਰਾਇਆ। ਅਤੇ ਹੋਰ ਵੀ ਜਿੱਦਾਂ ਇਹਨਾਂ ਦੇ ਕੋਲ ਘਰੇ ਕੋਈ ਆ ਜਾਵੇ ਕੰਮ ਨੂੰ, ਇਹ ਕਦੀ ਵੀ ਇਹ ਨਹੀਂ ਦੇਖਦੇ ਵੀ ਫਲਾਣੀ ਪਾਰਟੀ ਦਾ, ਫਲਾਣੀ ਪਾਰਟੀ ਦਾ। ਜਿੱਦਾਂ ਮੈਂ ਮੰਡੀ ਬੋਰਡ ਦਾ ਪ੍ਰਧਾਨ ਆ ਜੀ, ਮਾਲਪੁਰ ਸਬਜ਼ੀ ਮੰਡੀ ਦਾ ਪ੍ਰਧਾਨ ਆ, ਦਾਣਾ ਮੰਡੀ ਦਾ। ਆਪਾਂ ਪ੍ਰਧਾਨ ਹੋਣ ਦੇ ਨਾਤੇ ਕੰਮਕਾਰ ਪਏ ਰਹਿੰਦੇ ਆ ਅਤੇ ਆਪਾਂ ਜਾਂਦੇ ਰਹੀਦਾ। ਕਦੀ ਵੀ ਇਹਨਾਂ ਨੇ ਇਹ ਨਹੀਂ ਦੇਖਿਆ ਬਈ ਦੂਜੀ ਪਾਰਟੀ ਤੋਂ ਆ, ਹਮੇਸ਼ਾ ਖੜ੍ਹੇ ਆ ਆਪਣੇ ਨਾਲ। ਅੱਜ ਇਸ ਪਹਿਲਾਂ ਹਲਕੇ ਦੇ ਵਿੱਚ ਇੱਦਾਂ ਨਹੀਂ ਸੀ।
ਪਹਿਲਾਂ ਇਸ ਤਰ੍ਹਾਂ ਨਹੀਂ ਹੁੰਦਾ ਸੀ?
ਇਹ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਇਹ ਹੋਇਆ ਵੀ ਨਹੀਂ ਤਾਂ ਪਹਿਲਾਂ ਜਿਹੜੀ ਪਾਰਟੀ ਦੇ ਉਹਨਾਂ ਦੇ ਕੰਮ ਹੁੰਦੇ ਸੀ, ਹੋਰ ਕਿਸੇ ਦੇ ਕੰਮ ਹੁੰਦੇ ਹੀ ਨਹੀਂ ਸੀ।
ਯਾਨੀ ਨਵੀਂ ਰੀਤ ਚਲਾਈ ਹੈ। ਹਾਂਜੀ ਹਾਂਜੀ।
ਹਾਂਜੀ।
ਤੁਸੀਂ ਆਪ 'ਚ ਸ਼ਾਮਲ ਹੋ?
ਹਾਂਜੀ, ਇਸ ਕਰਕੇ ਸ਼ਾਮਲ ਹੋਈ ਹੈ। ਡਿਪਟੀ ਸਪੀਕਰ ਸਾਡੇ ਜਿਹੜੀ ਜੈ ਕ੍ਰਿਸ਼ਨ ਰੋਡੀ ਜੀ ਬਹੁਤ ਵਧੀਆ ਨੇਕ ਦਿਲ ਇਨਸਾਨ ਹੈ ਜੀ, ਔਰ ਇਹਨਾਂ ਦੇ ਕਰਕੇ ਹੀ ਅੱਜ ਜਿਹੜੀ ਕਾਂਗਰਸੀ ਪਾਰਟੀ ਦੇ ਗੜ੍ਹਸ਼ੰਕਰ ਹਲਕਾ ਦੇ ਸਾਰੇ ਵਰਕਰ ਆ, ਉਹ ਇੱਥੇ ਮੌਜੂਦ ਹੋਏ ਆ ਜੀ, ਪਾਰਟੀ ਵਿੱਚ ਸ਼ਾਮਲ ਹੋਏ ਆ। ਔਰ ਇਹਨਾਂ ਦੇ ਜਿਹੜੇ ਕਦੀ ਵੀ ਮੇਰ ਨਹੀਂ, ਮੈਨੂੰ 14 ਸਾਲ ਮੈਂ congress ਪਾਰਟੀ ਦੇ ਵਿੱਚ ਰਿਹਾ ਜੀ, ਇਹਨਾਂ ਨੇ ਕਦੀ ਵੀ ਮੇਰ ਤੇ ਨਹੀਂ ਕੀਤੀ ਵੀ ਹਾਂ ਵੀ ਇਹ congress ਪਾਰਟੀ ਦੇ, ਇਹਨਾਂ ਦਾ ਕੰਮ ਨਹੀਂ ਕਰਨਾ। ਇਹ ਪਹਿਲ ਦੇ ਆਧਾਰ 'ਤੇ ਸਾਡੇ ਕੰਮ ਕਰਾਉਂਦੇ ਸੀ। ਇਸ ਕਰਕੇ ਅਸੀਂ ਅੱਜ congress ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਪਾਰਟੀ ਦੇ ਵਿੱਚ ਜੁਆਇਨ ਕੀਤਾ ਜੀ।
ਕੰਮ ਕੱਲੇ ਮਾਲਵਿੰਦਰ, ਕੱਲੇ ਜੈਕਿਸ਼ਨ ਰੋੜੀ ਦੇ ਜਾਂ ਹੋਰ ਲੀਡਰਾਂ ਦੇ ਜਾਂ ਫਿਰ ਸਰਕਾਰ ਦੇ ਕੰਮ ਵੀ ਤੁਹਾਨੂੰ ਸਰਾਉਂਦੇ ਹੋਏ ਨਜ਼ਰ ਆਏ ਨੇ? ਤੁਹਾਨੂੰ ਲੱਗਿਆ ਵੀ ਸਰਕਾਰ ਨੇ ਵੀ ਵਾਕਿਆ ਕੋਈ ਬਿਹਤਰੀ ਦੇ ਕੰਮ ਕੀਤੇ?
ਬਿਲਕੁਲ, ਸਰਕਾਰ ਨੇ ਬਿਹਤਰੀ ਦੇ ਕੰਮ ਕੀਤੇ ਆ। ਮੈਂ ਤਕਰੀਬਨ 20-22 ਸਾਲ ਤੋਂ congress ਪਾਰਟੀ ਦੇ ਵਿੱਚ ਸੀ ਔਰ ਮੈਂ ਸ਼ਹਿਰੀ ਪ੍ਰਧਾਨ ਵੀ ਰਿਹਾ congress ਪਾਰਟੀ ਦਾ। ਜੋ ਕੰਮਾਂ ਦੀ ਰਫ਼ਤਾਰ ਹੁਣ ਦੇਖਣ ਨੂੰ ਮਿਲ ਰਹੀ ਆ, ਉਹ ਪਹਿਲਾਂ ਨਹੀਂ ਸੀ ਮਿਲਦੀ। ਅਸੀਂ ਆਂਦੇ ਸੀਗੇ ਚੰਡੀਗੜ੍ਹ, ਸੀਐਮ ਸਾਹਿਬ ਨੂੰ ਕਈ ਵਾਰੀ ਮੈਂ ਮਿਲ ਕੇ ਗਿਆ ਅਮਰਿੰਦਰ ਸਿੰਘ ਜੀ ਨੂੰ, ਪਰ ਉਹ ਮਾਣ ਸਤਿਕਾਰ ਨਹੀਂ ਸੀ ਮਿਲਦਾ। ਸਾਨੂੰ ਤਾਂ ਚਲੋ ਮਿਲਦਾ ਸੀ, ਬਾਕੀ ਆਮ ਵਰਕਰਾਂ ਨੂੰ ਮਾਣ ਸਤਿਕਾਰ ਨਹੀਂ ਸੀ ਮਿਲਦਾ। ਅੱਜ ਵਰਕਰ ਵੀ ਨਾਲ ਆਏ ਆ, ਲੀਡਰ ਵੀ ਨਾਲ ਆਏ ਆ, ਬੜਾ ਉਹਨਾਂ ਨੇ ਮਾਣ ਮਹਿਸੂਸ ਕੀਤਾ ਵੀ ਸੀਐਮ ਸਾਹਿਬ ਆਪ ਮਿਲੇ ਆ ਔਰ ਕੰਮਾਂ ਦੀ ਰਫ਼ਤਾਰ ਬਹੁਤ ਤੇਜ਼ ਚੱਲ ਰਹੀ ਆ। ਇੱਕ ਮੰਗ ਸੀ ਗੜ੍ਹਸ਼ੰਕਰ ਦੀ ਬਾਈਪਾਸ ਦੀ, ਤਕਰੀਬਨ 20-25 ਸਾਲ ਤੋਂ। ਲੀਡਰ ਬਹੁਤ ਆਏ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਗੜ੍ਹਸ਼ੰਕਰ ਨੂੰ ਵਿਕਾਸ ਦੇ ਰਾਹ 'ਤੇ ਤੋਰਨ ਦੀ ਕੋਸ਼ਿਸ਼ ਕੀਤੀ, ਪਰ ਵਿਕਾਸ ਕਿਤੇ ਨਾ ਕਿਤੇ ਅਣਗੌਲਿਆ, ਥੋੜ੍ਹਾ ਘੱਟ ਰਹਿ ਗਿਆ ਕਾਫੀ, ਜਿਸ ਕਾਰਨ ਕਿ ਲੋਕਾਂ ਨੇ ਮਨ ਬਣਾਇਆ ਵੀ ਆਪਾਂ ਸਰਕਾਰ ਬਦਲੀਏ। ਬੜੀ ਮਜ਼ਬੂਤ ਸਰਕਾਰ ਔਰ ਮਜ਼ਬੂਤ ਮੰਤਰੀ ਪਦ ਦਾ ਅਹੁਦਾ ਗੜ੍ਹਸ਼ੰਕਰ ਨੂੰ ਮਿਲਿਆ, ਬੜੇ ਮਾਣ ਵਾਲਾ ਅਹੁਦਾ ਮਿਲਿਆ ਔਰ ਡਿਪਟੀ ਸਪੀਕਰ ਸਾਹਿਬ ਦਿਨ ਰਾਤ ਇੱਕ ਕਰ ਰਹੇ ਆ ਕਿ ਆਪਾਂ ਗੜ੍ਹਸ਼ੰਕਰ ਨੂੰ ਤਰੱਕੀਆਂ ਦੀ ਰਾਹਾਂ 'ਤੇ ਲੈ ਕੇ ਜਾਈਏ। ਇਸ ਕਰਕੇ ਅਸੀਂ ਇਹਨਾਂ ਦਾ ਸਾਥ ਦੇਣ ਦਾ ਮਨ ਬਣਾਇਆ ਔਰ congress ਪਾਰਟੀ ਨੂੰ ਅਲਵਿਦਾ ਕੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਕੰਮ ਕਰਾਂਗੇ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਗੜ੍ਹਸ਼ੰਕਰ ਦੀ ਜੇਕਰ ਗੱਲ ਕਰੀਏ, congress ਪਾਰਟੀ ਨੂੰ ਤਗੜਾ ਝਟਕਾ ਲੱਗਦਾ ਹੋਇਆ ਨਜ਼ਰ ਆਇਆ। ਆਮ ਆਦਮੀ ਪਾਰਟੀ ਗੜ੍ਹਸ਼ੰਕਰ ਹਲਕੇ ਦੇ ਵਿੱਚ ਮਜ਼ਬੂਤ ਹੁੰਦੀ ਹੋਈ ਨਜ਼ਰ ਆਈ ਹੈ ਔਰ ਚੋਣਾਂ ਦੇ ਸਮਾਂ ਅੱਜ ਜਿਹੜੀ ਜੁਆਇਨਿੰਗ ਹੈ, ਇਹ ਸਿੱਧੇ ਤੌਰ ਤੇ ਜੁਆਇਨਿੰਗ ਨੂੰ ਇਸ ਲਹਿਜ਼ੇ ਦੇ ਵਿੱਚ ਲੈ ਸਕਦੇ ਹਾਂ ਕਿ ਇਸ ਦੇ ਨਾਲ ਮਾਲਵਿੰਦਰ ਸਿੰਘ ਕੰਗ ਦੀ ਦਾਅਵੇਦਾਰੀ ਜਿਹੜੀ ਹੈ ਹੋਰ ਮਜ਼ਬੂਤ ਹੁੰਦੀ ਹੋਈ ਨਜ਼ਰ ਆਏਗੀ। ਹਾਲਾਂਕਿ ਚੋਣ ਜਾਬਤਾ ਲੱਗਿਆ ਹੋਇਆ ਹੈ, ਲੋਕ ਸਭਾ ਚੋਣਾਂ ਦੀਆਂ ਸਰਗਰਮੀਆਂ ਆਪਣੇ ਚਰਮ ਤੇ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਆਹ ਸਰਗਰਮੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਨਵੇਂ ਰੰਗ ਵਿਖਾਉਂਦੀਆਂ ਹੋਈਆਂ ਨਜ਼ਰ ਆਉਣਗੀਆਂ।
ਗੱਲ ਕਰਦੇ ਹਾਂ ਲੋਕ ਸਭਾ ਸੀਟ ਅੰਮ੍ਰਿਤਸਰ ਦੀ, ਜਿੱਥੇ ਬਿਕਰਮ ਮਜੀਠੀਆ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਨਾਮ ਦੇ ਉੱਪਰ ਮੋਹਰ ਲਗਾ ਦਿੱਤੀ ਗਈ ਹੈ ਔਰ ਇੱਕ ਪਾਰਟੀ ਦੀ ਮੀਟਿੰਗ ਦੇ ਵਿੱਚ ਬਿਕਰਮ ਮਜੀਠੀਆ ਦੇ ਵੱਲੋਂ ਜਿਹੜਾ ਹੈ ਅਨਿਲ ਜੋਸ਼ੀ ਦੇ ਨਾਮ ਦੇ ਉੱਪਰ ਮੋਹਰ ਲਗਾ ਦਿੱਤੀ ਗਈ ਔਰ ਸਾਰਿਆਂ ਨੇ ਹੱਥ ਖੜੇ ਕਰਕੇ ਅਨਿਲ ਜੋਸ਼ੀ ਨੂੰ ਆਪਣੀ ਸਪੋਰਟ ਕੀਤੀ ਹੈ। ਹੋਰ ਕੀ ਕੁਝ ਹੋਇਆ, ਉਹ ਵੀ ਤੁਹਾਨੂੰ ਦਿਖਾ ਦਿੰਦੇ। ਗੱਲ ਕਰਦੇ ਹਾਂ ਲੋਕ ਸਭਾ ਸੀਟ ਲੁਧਿਆਣਾ ਦੀ, ਜਿੱਥੇ bjp ਦੇ ਵਿੱਚ ਸ਼ਾਮਲ ਹੋਏ ਸ਼ੀਤਲ ਅੰਗੁਰਾਲ ਦੇ ਵੱਲੋਂ ਲੁਧਿਆਣਾ ਪਹੁੰਚ ਕੇ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ ਜਿਹੜਾ ਹੈ ਪ੍ਰਚਾਰ ਕੀਤਾ ਗਿਆ। ਸ਼ੀਤਲ ਅੰਗੁਰਾਲ ਨੇ ਇਸ ਵੇਲੇ ਕਿਹਾ ਕਿ ਰਵਨੀਤ ਸਿੰਘ ਬਿੱਟੂ ਦੂਜੀ ਵਾਰ ਲਗਾਤਾਰ ਲੁਧਿਆਣਾ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਕਰਨਗੇ ਔਰ bjp ਦੀ ਝੋਲੀ ਸੀਟ ਪਾਉਣਗੇ। ਹੋਰ ਕੀ ਕੁਝ ਕਿਹਾ ਤੇ ਵਿਰੋਧੀਆਂ ਦੇ ਉੱਪਰ ਕਿਸ ਤਰੀਕੇ ਤੰਜ ਕਸੇ, ਉਹ ਵੀ ਤੁਹਾਨੂੰ ਸੁਣਾ ਦਿੰਦੇ।
ਸੋ ਮੌਜੂਦਾ ਮੇਨਾ ਸ਼ੀਤਲ ਅੰਗੁਰਾਲ ਜੀ, ਉਹਦਾ ਕਿਸ ਤਰ੍ਹਾਂ ਦੇਖਦੇ ਹੋ, ਭਾਜਪਾ ਹੱਥ ਥਾਮਿਆ ਤੁਸੀਂ, ਲੱਗਦਾ ਵੀ ਬਹੁਤ ਵੱਡਾ ਪਰਿਵਾਰ ਹੈ ਔਰ ਜਿਹੜਾ ਹੱਕ ਲੋਕਾਂ ਨੂੰ ਇਸ ਪਾਰਟੀ ਮਿਲਦਾ ਸੀ, ਵਾਕਈ ਉਸ ਪਾਰਟੀ ਦੇ ਕਾਬਿਲ ਹੈ। ਸਾਰੇ ਕਾਰਜਕਰਤਾ ਕਿੰਨਾ ਜੋਸ਼ ਸੀ ਅੱਜ ਮੈਂ ਤਿਆਰ ਬੈਠੇ ਆ ਲੋਕ ਸਭਾ ਦੀ ਚੋਣਾਂ ਵਾਸਤੇ ਵੀ 1 ਜੂਨ ਕਦੋਂ ਆਵੇ ਤਾਂ ਹਰ ਬੰਦਾ ਕਮਲ ਦੇ ਮੋਹਰ ਲਾਉਣ ਨੂੰ ਤਿਆਰ ਬੈਠਾ।
ਦੇਸ਼ ਦੇ ਪ੍ਰਧਾਨ ਮੰਤਰੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਐਸਾ ਕੈਂਡੀਡੇਟ ਲੁਧਿਆਣਾ ਸ਼ਹਿਰ ਨੂੰ ਦਿੱਤਾ, ਲੁਧਿਆਣਾ ਦਾ ਪ੍ਰਿਆ ਨੇਤਾ, ਲੁਧਿਆਣਾ ਦੀ ਸੇਵਾ ਕਰਨ ਵਾਲਾ ਰਵਨੀਤ ਸਿੰਘ ਬਿੱਟੂ ਜੀ ਕੈਂਡੀਡੇਟ ਜਿਹੜਾ ਉਹਨਾਂ ਨੇ ਇਸ ਉਤਾਰਿਆ। ਦੇਖਿਆ ਤੁਸੀਂ ਅੱਜ ਇੱਕ ਹਲਕੇ ਸਾਊਥ ਦੀ ਜਿਹੜੀ ਬੂਥ ਸੰਮੇਲਨ ਸੀ ਕਿ ਕਾਰਜਕਰਤਾ 'ਚ ਕਿੰਨਾ ਜੋਸ਼ ਆ। ਜਿਹੜਾ ਕਾਰਜਕਰਤਾ 3-4 ਘੰਟੇ ਬੈਠ ਸਕਦਾ, ਸੁਣ ਸਕਦਾ, ਇਹਦਾ ਮਤਲਬ ਨੀਚੇ ਜਾ ਕੇ ਕੰਮ ਵੀ ਕਰ ਸਕਦਾ। ਮੈਨੂੰ ਲੱਗਦਾ, ਮੈਨੂੰ ਉਮੀਦ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜਿਹੜੇ ਕੰਮ ਕੀਤੇ ਹੋਏ ਆ, ਉਹਦੇ ਤੇ ਲੋਕ ਮੋਹਰ ਲਗਾਉਣਗੇ, ਤੀਜੀ ਵਾਰ ਮੌਕਾ ਦੇਣਗੇ ਤੇ ਜਿਹੜਾ ਇਸ ਦੇਸ਼ ਨੇ ਜਿਹੜਾ ਇੱਕ ਨਿਰਣੈ ਕੀਤਾ ਹੈ, ਇਸ ਵਾਰ 400 ਪਾਰ, ਉਹਦੇ ਵਿੱਚ ਜਿਹੜਾ ਰਵਨੀਤ ਬਿੱਟੂ ਲੁਧਿਆਣੇ ਤੋਂ ਐਮਪੀ ਬਣ ਕੇ ਜਾਣਗੇ।
ਕਿਸ ਤਰ੍ਹਾਂ ਦੇ ਦਿਓ, ਜਲੰਧਰ ਤੋਂ ਸਾਬਕਾ ਸਾਂਸਦ ਸ਼ਸ਼ੀ ਰਿੰਕੂ ਜੀ ਔਰ ਸ਼ੀਤਲ ਅੰਗੁਰਾਲ ਜੀ ਦੋਨੇ ਦੋਸਤ ਔਰ ਦੋਨੇ ਦੁਆਰਾ bjp ਪਾਰਟੀ ਲੱਗਦਾ ਵੀ ਬਿਲਕੁਲ।
ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਦੀ ਜਿਹੜੀ ਜ਼ਮਾਨਤ ਜ਼ਬਤ ਕਰਾਵਾਂਗੇ।
ਬਿਲਕੁਲ। ਸੋ ਇਹ ਸਨ ਸ਼ੀਤਲ ਅੰਗੁਰਾਲ ਜੀ, ਦੱਸਦੇ ਕਿ ਭਾਜਪਾ ਥਾਮਿਆ ਤੇ ਹਮੇਸ਼ਾ ਹੀ ਭਾਜਪਾ ਜਿਹੜਾ ਅੱਜ ਜਿਹੜਾ ਜੋਸ਼ ਦੇਖਣ ਨੂੰ ਮਿਲਿਆ ਲੁਧਿਆਣਾ ਵਿੱਚ, ਜਿਹੜੀ ਵਰਕਰ ਸੰਮੇਲਨ ਹੋਇਆ ਤੇ ਉਸ ਨਾਲ ਹੀ ਅੱਜ ਸ਼ੀਤਲ ਅੰਗੁਰਾਲ ਵਿਸ਼ੇਸ਼ ਤੌਰ ਤੇ ਜਦੋਂ ਚੱਲ ਕੇ ਆਇਆ ਲੁਧਿਆਣਾ ਔਰ ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਆਮ ਬੂਥ ਵਰਕਰ ਤੋਂ ਉਹਨਾਂ ਦੇ ਹੱਕ ਦੇ ਵਿੱਚ ਵੋਟ ਮੰਗਣ ਦੀ ਜਿਹੜਾ ਜੋਸ਼ ਭਰਿਆ ਤੇ ਬਿਲਕੁਲ ਸਿੱਧੇ ਤੌਰ ਤੇ ਸਪਸ਼ਟ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ 1 ਜੂਨ ਨੂੰ ਜਿਹੜੇ ਪੰਜਾਬ ਜਿਹੜੇ ਲੁਧਿਆਣਾ ਦੇ ਜਿਹੜੇ ਲੋਕ ਹੈਗੇ ਆ, ਉਹ ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਵੋਟ ਪਾ ਕੇ ਬਾਕੀ ਜਿਹੜੇ ਉਮੀਦਵਾਰਾਂ ਦੀ ਜਿਹੜੀ ਜ਼ਮਾਨਤ ਹੈ ਉਹ ਹਮੇਸ਼ਾ ਜ਼ਬਤ ਹੀ ਹੋਣਗੀਆਂ। ਕੈਮਰਾ।
ਉਧਰ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਮਹਿਜ਼ 48 ਘੰਟਿਆਂ ਦੇ ਵਿੱਚ ਹੀ ਬੈਂਕ ਡਕੈਤੀ ਦੇ ਕੇਸ ਨੂੰ ਪੁਲਿਸ ਨੇ ਸੋਲਵ ਕਰ ਰਿਹਾ ਔਰ ਇਸ ਮੌਕੇ ਦੇ ਉੱਪਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਬਕਾਇਦਾ ਪੀਸੀ ਕਰਕੇ ਸਾਰੀ ਜਾਣਕਾਰੀ ਸਾਂਝਾ ਕੀਤੀ।
ये 6 अप्रैल को तकरीबन 2 बजे का टाइम होगा, जब आईसीआईसीआई तरनतारन रोड वाली ब्रांच जो अभी नई ओपन हुई है, उसमें कोई सिक्योरिटी गार्ड नहीं था। वहाँ तीन रॉबर्स आए और उन्होंने पिस्टल पॉइंट पे 12,78,000 के करीब कैश वहाँ से रॉब करके वहाँ से भाग गए। बड़े प्रोफेशनल तरीके से हमने उनका पीछा किया और ह्यूमन इंटेलिजेंस और टेक्निकल इंटेलिजेंस के बेस पे तीनों हमने जो अक्यूज़्ड हैं वो आइडेंटिफाई करके उनको अरेस्ट किया और काफ़ी मेजर अमाउंट कैश का भी रिकवर हुआ है। बाकी रिकवरीज चल रही हैं। मेन मोटिव इनका यही हुआ कि उस एरिया के रहने वाले थे और वहाँ इनकी नज़र में ये चीज़ आई कि वहाँ कोई सिक्योरिटी गार्ड नहीं है, तो इन्होंने एक लेविश लाइफस्टाइल करने के लिए गाड़ियाँ वगैरह और बाकी चीज़ें, उसके लिए ये कॉन्स्पिरेसी बना के इसको अंजाम दिया है।
जी।
तो इसमें मैं अपनी टीम की बड़ी अच्छी सफलता मानता हूं, क्योंकि एक सेंसेशनल क्राइम बड़ी जल्दी और चंद घंटों में सारा ट्रेस होके सारे मुलज़म जो हैं अरेस्ट हो चुके हैं।
जी।
इसमें एक पिस्टल और एक डमी पिस्टल और एक जो एक्टिवा व्हीकल यूज़ हुई थी क्राइम में, वो भी रिकवर हो चुकी।
सर, तीनों का क्राइम रिकॉर्ड है कोई आपके पास?
पुराना क्राइम रिकॉर्ड दो लोगों का है, इनमें से उनके खिलाफ 7, एक के खिलाफ मुकदमे जो हैं वो दाखिल हो चुके हैं पहले, उसमें स्नैचिंग और चोरी के हैं और एक के खिलाफ 4 हैं। एक नया लड़का जो प्रिंस है वो भी बड़ा क्रिमिनल माइंडेड है और उसी ने पिस्टल वगैरह भी अरेंज किया था। तो मैं सारी टीम को मुबारकबाद देता हूँ कि बड़ा अच्छा काम और with in short span professional तरीके से उनको करके इसमें सक्सेस दिलाई।
ਉਧਰ ਖਬਰ ਪਟਿਆਲਾ ਤੋਂ ਹੈ, ਜਿੱਥੇ 15 ਤੋਂ 20 ਹੁੱਲੜਬਾਜ਼ ਨੌਜਵਾਨਾਂ ਦੇ ਵੱਲੋਂ ਪਟਿਆਲਾ ਦੀ ਇੱਕ ਮਿੰਨੀ ਮਾਰਕੀਟ ਦੇ ਵਿੱਚ ਵੜ ਕੇ ਗੁੰਡਾਗਰਦੀ ਕੀਤੀ ਗਈ, ਜਿਸ ਦੀ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਆਖਿਰ ਇਸ ਗੁੰਡਾਗਰਦੀ ਦੀ ਕੀ ਵਜ੍ਹਾ ਸੀ, ਕੀ ਆ ਪੂਰਾ ਮਾਮਲਾ, ਦੇਖਦੇ ਹਾਂ ਇਸ ਰਿਪੋਰਟ ਦੇ ਵਿੱਚ।
ਬਾਜ਼ਾਰ 'ਚ ਪੈ ਗਈਆਂ ਭਾਜੜਾਂ, ਸ਼ਰੇਆਮ ਹੋਈ ਗੁੰਡਾਗਰਦੀ, ਸਕੂਟਰ ਖੜਾ ਕਰਨ ਨੂੰ ਲੈ ਕੇ ਹੋਈ ਲੜਾਈ, ਬਾਹਰੋਂ ਸਾਥੀ ਬੁਲਾ ਦੁਕਾਨਦਾਰ ਨਾਲ ਕੀਤੀ ਕੁੱਟਮਾਰ। ਪਟਿਆਲਾ ਦੇ ਕਿਲਾ ਚੌਂਕ ਨਜ਼ਦੀਕ ਮਿਨੀ ਮਾਰਕੀਟ 'ਚ ਉਸ ਵੇਲੇ ਭੱਜਦੌੜ ਮਚ ਗਈ ਹੈ ਜਦੋਂ 15 ਤੋਂ 20 ਨੌਜਵਾਨ ਹੱਥਾਂ ਦੇ ਵਿੱਚ ਡਾਂਗਾ ਅਤੇ ਹਥਿਆਰ ਲੈ ਕੇ ਭਰੇ ਬਾਜ਼ਾਰ ਦੇ ਵਿੱਚ ਵੜ ਗਏ ਅਤੇ ਬਾਜ਼ਾਰ 'ਚ ਅਤੇ ਇਹਨਾਂ ਨੌਜਵਾਨਾਂ ਨੇ ਸ਼ਰੇਆਮ ਗੁੰਡਾਗਰਦੀ ਦਿਖਾਈ ਅਤੇ ਇੱਕ ਦੁਕਾਨਦਾਰ ਦੀ ਬਾਜ਼ਾਰ ਦੇ ਵਿੱਚ ਹੀ ਕੁੱਟਮਾਰ ਕੀਤੀ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਹਨਾਂ ਤਸਵੀਰਾਂ ਦੇ ਵਿੱਚ ਕਈ ਨੌਜਵਾਨ ਦਿਖਾਈ ਦੇ ਰਹੇ ਨੇ ਜਿਨ੍ਹਾਂ ਦੇ ਵੱਲੋਂ ਇਹ ਗੁੰਡਾਗਰਦੀ ਕੀਤੀ ਜਾ ਰਹੀ ਹੈ ਤੇ ਉਹ ਦੁਕਾਨਦਾਰ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਪੀੜਤ ਦੁਕਾਨਦਾਰ ਦੇ ਵੱਲੋਂ ਦੱਸਿਆ ਗਿਆ ਹੈ ਕਿ ਦੁਕਾਨ ਦੇ ਬਾਹਰ ਇੱਕ ਨੌਜਵਾਨ ਦੇ ਵੱਲੋਂ ਸਕੂਟਰ ਖੜਾ ਕੀਤਾ ਗਿਆ ਸੀ, ਜਿੱਥੇ ਦੁਕਾਨ ਤੇ ਕੰਮ ਕਰਨ ਵਾਲੇ ਮੁੰਡੇ ਨੇ ਉਸ ਨੂੰ ਕਿਹਾ ਕਿ ਤੁਸੀਂ ਆਪਣਾ ਸਕੂਟਰ ਅੱਗੇ ਲਗਾ ਲਓ। ਇੰਨੇ ਦੇ ਵਿੱਚ ਉਸਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਕਿ ਬਹਿਸਬਾਜ਼ੀ ਸ਼ੁਰੂ ਹੋ ਗਈ ਹੈ। ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋ ਗਈ ਹੈ, ਜਿਸ ਤੋਂ ਬਾਅਦ ਉਸ ਨੌਜਵਾਨ ਦੇ ਵੱਲੋਂ ਆਪਣੇ ਸਾਥੀ ਬੁਲਾ ਲਏ ਗਏ। ਉਸ ਨੌਜਵਾਨ ਦੇ ਵੱਲੋਂ ਸਾਥੀ ਬੁਲਾ ਕੇ ਦੁਕਾਨਦਾਰ ਦੀ ਕੁੱਟਮਾਰ ਕੀਤੀ ਗਈ ਹੈ, ਜਿਸ ਵਿੱਚ ਦੁਕਾਨਦਾਰ ਅਤੇ ਉਸਦੇ ਭਾਂਜੇ ਦੇ ਬੁਰੀ ਤਰ੍ਹਾਂ ਸੱਟਾਂ ਵੀ ਲੱਗੀਆਂ ਨੇ। ਤਾਂ ਉੱਥੇ ਹੀ ਇਸ ਪੂਰੇ ਮਾਮਲੇ ਦੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਜਿਸ ਦੇ ਵਿੱਚ ਕੁਝ ਹਮਲਾਵਰ ਦਿਖਾਈ ਦੇ ਰਹੇ ਨੇ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਇਹਨਾਂ ਆਰੋਪੀਆਂ ਤੇ ਕਾਰਵਾਈ ਕੀਤੀ ਜਾਵੇਗੀ।
ਆਪਣਾ ਸਾਡੇ ਇੱਥੇ ਮਿੰਨੀ ਮਾਰਕੀਟ ਦੇ ਵਿੱਚ ਆ ਦੁਕਾਨਦਾਰ ਨੇ, ਇਹਨਾਂ ਨੇ ਸਾਨੂੰ ਫੋਨ 'ਤੇ ਦੱਸਿਆ ਸੀਗਾ ਵੀ ਇੱਦਾਂ ਕਰਕੇ ਵੀ ਮੁੰਡੇ ਇਕੱਠੇ ਹੋਏ ਨੇ ਅਤੇ ਵੀ ਕੋਈ ਵੀ ਹਾਦਸਾ ਹੋ ਸਕਦਾ, ਜਿਸ ਕਰਕੇ ਅਸੀਂ ਆਏ ਅਤੇ ਆਉਂਦਿਆਂ ਸਾਨੂੰ ਪਤਾ ਲੱਗਿਆ ਵੀ ਇੱਥੇ ਕੋਈ ਲੜਾਈ ਝਗੜਾ ਹੋਇਆ। ਬਾਕੀ ਜਿਹੜੀ ਆ ਇਹਨਾਂ ਨੂੰ ਜਿਹੜੇ ਕੋਈ ਸੱਟ ਜਿਹੜੀ ਸੱਟ ਫੇਟ ਜਿਹਨਾਂ ਲੱਗੀ ਆ, ਉਹ ਇਲਾਜ ਵਾਸਤੇ ਗਏ ਹੋਏ ਨੇ ਤੇ ਉਸ ਤੋਂ ਬਾਅਦ ਬਿਆਨ ਵੀ ਲੈ ਕੇ ਫਿਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿਹਨਾਂ ਵੱਲੋਂ ਅਟੈਕ ਕੀਤਾ ਗਿਆ, ਕੁਝ ਪਤਾ ਚੱਲਿਆ ਜੀ?
ਇਹ ਕੁਝ ਨਹੀਂ ਪਤਾ ਜੀ, ਹਜੇ ਕੋਈ ਨਾਂ ਸਾਹਮਣੇ ਨਹੀਂ ਆਇਆ ਕਿਸੇ ਦੇ।
ਸੀਸੀਟੀਵੀ ਦੇਖੀ ਗਈ ਹੈ, ਕਿੰਨੇ ਕੁ ਜਿਹੜੇ ਕੀ ਹੈ ਬੰਦੇ ਦੇਖ ਰਹੇ ਉਸ 'ਚ?
ਸੀਸੀਟੀਵੀ ਹਜੇ ਦੇਖੀ ਨਹੀਂ, ਹਜੇ ਉੱਪਰ ਪਵਾ ਰਹੇ ਨੇ, ਪੈਂਟ ਵਿੱਚ ਪਾ ਕੇ ਦੇ ਦੇਣਗੇ।
ਮੇਰਾ ਨਾਮ ਵੀਰੇ ਸਰਬਜੋਤ ਸਿੰਘ ਹੈ।
ਜਿਨ੍ਹਾਂ ਨੇ ਅਟੈਕ ਕੀਤਾ, ਉਹਨਾਂ ਦੀ ਪਹਿਚਾਣ ਹੈ ਤੁਹਾਨੂੰ?
ਹਾਂਜੀ ਵੀਰੇ, ਇੱਕ ਤਾਂ ਉਹ ਹੈ ਆਪਣਾ ਖਾਲਸਾ ਮਹੱਲੇ ਵਾਲਾ ਮਾਟਾ ਕੋਲਡ ਡਰਿੰਕ ਵਾਲੇ ਦਾ ਮੁੰਡਾ ਅਤੇ ਦੋ ਤਿੰਨ ਮੁੰਡੇ ਹੋਰ ਹੈ ਉੱਥੇ ਦੇ ਧਰਮਪੁਰਾ ਬਾਜ਼ਾਰ ਦੇ, ਅਤੇ ਬਾਕੀ ਸਾਰੇ ਜਾਣਦੇ ਹੀ ਆ ਵੀਰੇ, ਬਾਕੀ face to face.
Mata cold drink ਵਾਲਾ ਕਿਹੜਾ ਹੋਇਆ ਜੀ?
ਮਾਟਾ ਕੋਲਡ ਡਰਿੰਕ ਖਾਲਸਾ ਮਹੱਲੇ ਵੀਰੇ ਉਹਨਾਂ ਦੀ ਦੁਕਾਨ ਹੈ ਅਤੇ ਉਹਨਾਂ ਦਾ ਬੇਟਾ ਸੀਗਾ ਇੱਕ ਤਾਂ।
ਉਧਰ ਸਰਹੱਦੀ ਇਲਾਕੇ ਦੇ ਵਿੱਚ ਜੰਗਲ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ, ਜਿਸ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਵੱਡਾ ਨੁਕਸਾਨ ਹੋਇਆ। ਆਖਿਰ ਅੱਗ ਲੱਗਣ ਦਾ ਕੀ ਕਾਰਨ ਸੀ, ਕਿੰਨਾ ਨੁਕਸਾਨ ਹੋਇਆ, ਦੇਖਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ।
ਜੰਗਲ 'ਚ ਭਿਆਨਕ ਅੱਗ ਦਾ ਤਾਂਡਵ, ਛੋਟੇ ਬੂਟਿਆਂ ਤੋਂ ਲੈ ਕੇ ਪੌਦੇ ਸੜ ਕੇ ਹੋਏ ਸੁਆਹ। ਕਈ ਮਾਸੂਮ ਜਾਨਵਰਾਂ ਦੀ ਵੀ ਗਈ ਜਾਨ। ਸਰਹੱਦੀ ਖੇਤਰ ਮਮਦੋਟ, ਜਿੱਥੇ ਹਿੰਦ ਪਾਕ ਸੀਮਾ ਤੇ ਕੰਡਿਆਲੀ ਤਾਰ ਦੇ ਨਾਲ ਸਥਿਤ ਚੱਕ ਸਰਕਾਰ ਜੰਗਲਾਤ ਵਿੱਚ ਭਿਆਨਕ ਅੱਗ ਲੱਗ ਗਈ ਹੈ, ਜਿਸ ਨੂੰ ਬੁਝਾਉਣ ਦੀਆਂ ਕਾਫੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਕੋਈ ਵੀ ਸਫਲਤਾ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਜਾਣਕਾਰੀ ਦੇ ਮੁਤਾਬਕ 1086 ਏਕੜ ਦੇ ਰਕਬੇ ਅੰਦਰ ਫੈਲੇ ਚੱਕ ਸਰਕਾਰ ਜੰਗਲਾਤ ਦੇ ਵਿੱਚ ਦੁਪਹਿਰ ਕਰੀਬ 12 ਵਜੇ 3 ਅਤੇ 4 ਥਾਵਾਂ ਤੇ ਅੱਗ ਲੱਗ ਗਈ, ਜਿਸ ਨੂੰ ਲੈ ਕੇ ਫਾਇਰ ਬ੍ਰਿਗੇਡ ਦੇ ਦਫ਼ਤਰ ਵਿੱਚ ਸੂਚਿਤ ਕੀਤਾ ਗਿਆ, ਪਰ ਗੱਡੀ 3 ਘੰਟੇ ਬਾਅਦ ਪਹੁੰਚੀ, ਜਿਸ ਕਾਰਨ ਦੋ ਥਾਵਾਂ ਤੋਂ ਅੱਗ ਭੜਕ ਕੇ 4-5 ਵੱਖ-ਵੱਖ ਥਾਵਾਂ ਤੇ ਫੈਲ ਗਈ। ਇਸ ਦੌਰਾਨ ਛੋਟੇ ਬੂਟੇ ਅਤੇ ਪੌਦੇ ਬਿਲਕੁਲ ਸੜ ਕੇ ਨਸ਼ਟ ਹੋ ਗਏ ਨੇ। ਵੱਡੇ ਦਰਖਤ ਵੀ ਬੁਰੀ ਤਰੀਕੇ ਦੇ ਨਾਲ ਝੁਲਸ ਗਏ ਨੇ। ਇਸ ਦੇ ਨਾਲ ਹੀ ਜੰਗਲਾਤ ਦੇ ਅੰਦਰ ਜੀਵ ਜੰਤੂਆਂ ਅਤੇ ਨੀਲ ਗਾਵਾਂ ਦਾ ਵੀ ਕਾਫੀ ਨੁਕਸਾਨ ਹੋਣ ਬਾਰੇ ਦੱਸਿਆ ਜਾ ਰਿਹਾ ਹੈ। ਅੱਗ ਦੀ ਸੂਚਨਾ ਮਿਲਦਿਆਂ ਹੀ ਥਾਣਾ ਮਮਦੋਟ ਦੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ, ਪਰ ਅੱਗ ਜਿਹੜੀ ਹੈ ਉਹ ਵੱਧਦੀ ਹੀ ਜਾ ਰਹੀ ਹੈ, ਜਿਸ ਨੂੰ ਕੰਟਰੋਲ ਕਰਨਾ ਔਖਾ ਹੋਇਆ ਪਿਆ। ਉਧਰ ਜੰਗਲਾਤ ਦੇ ਨਾਲ ਲੱਗਦੇ ਖੇਤਾਂ ਦੇ ਵਿੱਚ ਵੀ ਤਿਆਰ ਹੋ ਚੁੱਕੀ ਕਣਕ ਦੀ ਫਸਲ ਲੈ ਕੇ ਵੀ ਕਿਸਾਨਾਂ ਨੇ ਵੱਡੀ ਚਿੰਤਾ ਪ੍ਰਗਟਾਈ ਹੈ, ਕਿਉਂਕਿ ਜੰਗਲਾਤ ਵਿਭਾਗ ਦੀ ਲਾਪਰਵਾਹੀ ਦੇ ਕਾਰਨ ਉਹਨਾਂ ਦੀ ਫਸਲ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਵਾਢੀ ਦੀ ਫਸਲ ਦੇ ਅੰਤਿਮ ਸਮੇਂ ਤੱਕ ਪੂਰੀ ਸਖਤੀ ਵਰਤੀ ਜਾਏ ਅਤੇ ਜੰਗਲਾਤ ਦੇ ਅੰਦਰ ਕਿਸੇ ਵੀ ਬਾਹਰੀ ਵਿਅਕਤੀ ਨੂੰ ਦਾਖਲ ਨਾ ਹੋਣ ਦਿੱਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਜੇਕਰ ਅੱਗ ਤੇ ਇੱਥੇ ਹੀ ਕਾਬੂ ਨਾ ਪਾਇਆ ਗਿਆ ਤਾਂ ਇਹ ਅੱਗ ਤਾਂਡਵ ਰੂਪ ਧਾਰਨ ਕਰ ਸਕਦੀ ਹੈ ਅਤੇ ਦੇਖਦੇ ਹੀ ਦੇਖਦੇ ਨਾਲ ਲੱਗਦੇ ਖੇਤਾਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਸਕਦੀ ਹੈ, ਜਿਸ ਦੇ ਚਲਦੇ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਸਕਦਾ ਹੈ।
ਦੱਸ ਦਈਏ ਕਿ ਕਿਸਾਨਾਂ ਦੀ ਪੱਕੀ ਕਣਕ ਦੀ ਫਸਲ ਇਸ ਅੱਗ ਦੇ ਕਾਰਨ ਤਬਾਹ ਹੋ ਸਕਦੀ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਅੱਜ ਤੋਂ ਕਰੀਬ 5-6 ਸਾਲ ਪਹਿਲਾਂ ਵੀ ਇਸੇ ਥਾਂ ਉੱਤੇ ਦੇਰ ਸ਼ਾਮ ਨੂੰ ਜੰਗਲਾਤ ਅੰਦਰ ਭਿਆਨਕ ਅੱਗ ਲੱਗ ਗਈ ਸੀ, ਜਿਸ ਤੋਂ ਬਾਅਦ ਦੇਖਦੇ ਹੀ ਦੇਖਦੇ ਅੱਗ ਦੇ ਵੱਲੋਂ ਵਿਕਰਾਲ ਰੂਪ ਧਾਰਨ ਕਰ ਲਿਆ ਗਿਆ ਅਤੇ ਉਸ ਵੇਲੇ ਵੀ ਵੱਡਾ ਨੁਕਸਾਨ ਹੋਇਆ ਸੀ। ਤੇ ਹੁਣ ਇੱਕ ਵਾਰ ਫਿਰ ਜਿਹੜੀ ਹੈ ਉਹ ਅੱਗ ਲੱਗਣ ਦੀ ਸੂਚਨਾ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਸਾਰਾ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਉਹ ਵੀ ਚਿੰਤਾ ਦੇ ਵਿੱਚ ਨਜ਼ਰ ਆ ਰਿਹਾ ਹੈ, ਕਿਉਂਕਿ ਅੱਗ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਨੂੰ ਕਾਬੂ ਪਾਉਣ ਦੇ ਲਈ ਪੂਰੇ ਯਤਨ ਕੀਤੇ ਜਾ ਰਹੇ ਨੇ।
ਜਿਹੜੀ ਅੱਗ ਲੱਗੀ ਹੈ, ਚੱਕ ਸਰਕਾਰ ਜੰਗਲ 'ਚ ਅੱਗ ਲੱਗੀ ਹੈ, ਜੰਗਲ ਅੱਗ ਲੱਗੀ ਹੈ ਘੱਟੋ ਘੱਟ ਵੀ 5-6 ਥਾਵਾਂ ਤੇ, ਜਿਹਦੇ ਨਾਲ ਸਰਹੱਦ ਤੋਂ ਮਸਾਂ ਹੀ 200 ਮੀਟਰ 400 ਮੀਟਰ ਹੋਊਗਾ ਸਰਹੱਦ ਤੋਂ ਦੂਰ। ਨਾਲ ਹੀ ਜੇ ਅੱਗ ਦਾ ਨਾ ਕਾਬੂ ਕੀਤਾ ਗਿਆ ਤੇ ਹੋ ਸਕਦਾ ਹੁਣ ਗਾਂਹ ਹੁਣ ਸਮਝ ਕਣਕਾਂ ਹੀ ਮਤਲਬ ਕਣਕਾਂ ਤੱਕ ਅੱਗ ਪਹੁੰਚ ਸਕਦੀ, ਕਿਉਂਕਿ ਅੱਗ ਦਾ ਜਿਹੜਾ ਲਪੇਟ ਆ, ਇੱਕ ਗੱਡੀ ਫਿਰ ਕੇ ਲੜਾਈ ਜਾਂਦੀ, ਦੂਜੀ ਗੱਡੀ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਡੀ ਸਾਹਿਬ ਨੂੰ ਵੀ ਜਲਦੀ ਜਲਦੀ ਦੂਜੀ ਗੱਡੀ ਭੇਜੀ ਜਾਵੇ, ਜਿਹੜੇ ਕਿ ਮਤਲਬ ਅੱਗ ਤੇ ਕੰਟਰੋਲ ਕੀਤਾ। ਜੇ ਆਪਾਂ ਕਾਰਨ ਇੱਥੇ ਕੁਛ ਵੀ ਹੋ ਸਕਦਾ ਜੀ, ਕੀ ਕਹਿ ਸਕਦੇ, ਮਤਲਬ ਇਹ ਤੋਂ ਜਦੋਂ ਤੱਕ ਵੇਖਿਆ ਨਹੀਂ ਆਪਾਂ ਕਿਸੇ ਚੀਜ਼ ਨੂੰ ਕੀ ਕਹਿ ਸਕਦੇ ਹਾਂ।
ਕਾਰਨ ਕੀ ਹੈ ਅੱਗ ਲੱਗਣ ਦਾ?
ਜਾਨ ਨੁਕਸਾਨ ਘੱਟੋ ਘੱਟ ਜੀ ਮਤਲਬ 6-7 ਪਲਾਟ, ਮਤਲਬ 200 ਜਾਂ 250 ਕਿੱਲਾ ਲਾ ਲਓ, 200 250 ਕਿੱਲੇ ਅੱਗ ਫੈਲੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਇੱਕ ਪਲਾਟ 25 ਕਿੱਲੇ ਹੁੰਦਾ ਤੇ 6 ਪਲਾਟ ਨੇ 150 ਕਿੱਲਾ ਲਾ ਲਓ। ਤੇ ਅਜੇ ਅੱਗ ਕਿਹੜਾ ਕੰਟਰੋਲ ਹੈ, ਅੱਜ ਤੇ ਕੰਟਰੋਲ ਹੈ, ਪਰ ਫਿਰ ਲੱਗੀ ਪੂਰੀ ਲੱਗੀ, ਅਜੇ ਪੂਰਾ ਕੰਟਰੋਲ ਨਹੀਂ, ਕਿਉਂਕਿ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਮਮਦੋਟ ਨੂੰ ਸਪੈਸ਼ਲ ਜਿਸ ਚੱਕ ਸਰਕਾਰ ਜੰਗਲ ਇਤਿਹਾਸਕ ਜੰਗਲ ਹੋਣ ਕਰਕੇ ਮਮਦੋਟ ਨੂੰ ਫਿਰ ਕੋਲ ਅਲੱਗ ਹੋਣੀ ਚਾਹੀਦੀ। ਅੱਜ ਤੋਂ 5 ਸਾਲ ਪਹਿਲਾਂ ਵੀ ਅੱਗ ਲੱਗੀ ਸੀ, ਉਦੋਂ ਵੀ ਕਾਫੀ ਨੁਕਸਾਨ ਹੋਇਆ ਸੀਗਾ, ਪਰ ਸਾਡੀ ਪੰਜਾਬ ਸਰਕਾਰ ਨੇ ਉਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਸਾਡੇ ਜੰਗਲ ਵੱਲ ਕੋਈ ਵੀ ਕਿਸੇ ਵੀ ਸਰਕਾਰ ਨੇ, ਜਿੰਨੀਆਂ ਵੀ ਸਰਕਾਰਾਂ ਜਾਂ ਕਿਸੇ ਨੇ ਵੀ ਇਸ ਜੰਗਲ ਵੱਲ ਧਿਆਨ ਨਹੀਂ ਦਿੱਤਾ। ਸਰਹੱਦੀ ਏਰੀਆ ਹੋਣ ਕਰਕੇ ਮਮਦੋਟ ਏਰੀਆ ਵਿੱਚ ਖਾਸ ਕਰਕੇ ਸਾਨੂੰ ਇੱਕ ਫਾਇਰ ਬ੍ਰਿਗੇਡ ਚਾਹੀਦੀ ਹੈ।
ਜਾਂ ਇੱਥੇ ਜਾਨਵਰ ਹੈਗੇ ਨੇ ਜੰਗਲੀ ਬਹੁਤ ਜ਼ਿਆਦਾ, ਉਹਨਾਂ ਦਾ ਨੁਕਸਾਨ ਹੋਇਆ। ਬਾਕੀ ਦਰਖਤ ਬੜੇ ਸੜੇ ਨੇ, ਜਿਹੜੇ ਛੋਟੇ ਦਰਖਤ ਨੇ ਮੈਚੁਰ ਹਜੇ ਹੈਗੇ ਨੇ, ਉਹ ਸਾਰੇ ਸੜ ਗਏ ਨੇ। ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ।
ਕਾਰਨ ਕੀ ਹੋ ਸਕਦਾ ਹੈ?
ਕਾਰਨ ਵੇਖੋ ਜੀ, ਇਹ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਫਿਲਹਾਲ ਅੱਗ ਤੇ ਹਜੇ ਕੰਟਰੋਲ ਨਹੀਂ ਪਾਇਆ ਜਾ ਰਿਹਾ।
ਕਿੰਨੀ ਕੁ ਖਤਰਨਾਕ ਹੈ?
ਅੱਗ ਬਹੁਤ ਜ਼ਿਆਦਾ ਜੀ, ਕਾਫੀ ਲੰਮੇ ਏਰੀਏ 'ਚ, ਮੇਰੇ ਹਿਸਾਬ ਨਾਲ ਕਿਲੋ 1.5 ਕਿਲੋਮੀਟਰ 'ਚ ਫੈਲੀ ਹੋਈ ਹੈ ਥਾਂ ਥਾਂ ਤੇ ਆ ਬੜੀ ਲੰਮੀ।
ਕਿੰਨੀਆਂ ਥਾਵਾਂ ਤੇ ਲੱਗੀ ਹੈ?
ਇਹ ਘੱਟੋ ਘੱਟ ਹੀ 4-5 ਥਾਵਾਂ ਤੇ ਲੱਗੀ ਹੋਈ ਹੈ ਜੀ। ਇੱਕ ਦੋ ਥਾਵਾਂ ਤੇ ਕੰਟਰੋਲ ਹੋ ਰਿਹਾ, ਬਾਕੀ ਜਿਵੇਂ ਚੱਲਦੀ ਪਈ ਅੱਗ ਵਧੀ ਜਾ ਰਹੀ। ਪਰਾਂ ਨਾਲ ਹੀ ਆਪਣਾ ਬਾਰਡਰ ਏਰੀਆ, ਲਾਈਨ ਆਫ control ਹੈਗੀ, ਤਾਰ ਹੈਗੀ ਬਾਰਡਰ ਵਾਲੀ, ਉਹਦੇ ਕੋਲ ਤੱਕ ਜਾ ਰਹੀ ਹੈ, ਗਾਂਹ ਤੱਕ।
1080 ਏਕੜ ਦਾ ਜੰਗਲ ਹੈ, ਬੜਾ ਵੱਡਾ ਜੰਗਲ ਹੈ। ਇੱਥੇ ਅੱਗ ਲੱਗੀ ਹੈ 12 ਵਜੇ ਦੀ, ਇੱਕ ਗੱਡੀ 3 ਵਜੇ ਪਹੁੰਚੀ ਹੈ ਤੇ ਉਹਦੇ ਨਾਲ ਇੱਕ ਗੱਡੀ ਨਾਲ ਕੰਟਰੋਲ ਨਹੀਂ ਹੋ ਰਿਹਾ। ਬਹੁਤ ਜ਼ੋਰ ਲੱਗ ਰਿਹਾ, ਅੱਗ ਬਹੁਤ ਬੜੇ ਏਕੜ 'ਚ ਖਿਲਰੀ ਹੋਈ ਹੈ, ਬਹੁਤ ਬੂਟੇ ਸੜ ਗਏ ਨੇ, ਜੰਗਲੀ ਜਾਨਵਰਾਂ ਦਾ ਬੜਾ ਨੁਕਸਾਨ ਹੋਇਆ, ਪਰ ਅੱਗ ਤੇ ਅਜੇ ਕਾਬੂ ਨਹੀਂ ਪਾਇਆ ਗਿਆ।
ਕੋਈ ਕਾਰਨ ਪਤਾ ਲੱਗੇ ਕਿਵੇਂ ਅੱਗ ਲੱਗੀ ਹੈ?
ਪਤਾ ਨਹੀਂ, ਅਜੇ ਪਤਾ ਲੱਗੇਗਾ ਫੇਰ ਹੀ ਪਤਾ ਲੱਗਾ, ਅਜੇ ਕੋਈ ਪਤਾ ਨਹੀਂ ਜੀ।
ਤੇ ਲੋਕਾਂ ਦੁਆਰਾ ਜਾਂ ਮੁਲਾਜ਼ਮਾਂ ਦੁਆਰਾ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀ?
ਮੁਲਾਜ਼ਮ ਫੁੱਲ ਲੱਗੇ ਹੋਏ ਨੇ, ਜੰਗਲਾਤ ਵਾਲੇ ਵੀ ਲੱਗੇ ਨੇ, ਜੰਗਲਾਤ ਦੇ ਅਫਸਰ ਆਏ ਹੋਏ ਨੇ, ਸਾਰੇ ਅੱਗ ਬੁਝਾਉਣ ਤੇ ਲੱਗੇ ਹੋਏ ਨੇ, ਲੋਕਾਂ ਦਾ ਸਹਿਯੋਗ ਹੈ, ਸਾਰੇ ਪਹੁੰਚੇ ਹੋਏ ਨੇ, ਪਰ ਅੱਗ ਤੇ ਅਜੇ ਕੋਈ ਕੰਟਰੋਲ ਨਹੀਂ ਆਇਆ।
ਬੁਝ ਰਹੀ ਜਾਂ ਨਹੀਂ?
ਇੱਕ ਗੱਡੀ ਆਈ, ਉਹ ਇੱਕ ਪਾਸੇ ਕੰਟਰੋਲ ਹੋਇਆ, ਦੂਸਰੇ ਪਾਸੇ ਅੱਗ ਬਹੁਤ ਜ਼ਿਆਦਾ ਲੱਗੀ ਏ।
ਇਹ ਜੀ ਚੱਕ ਸਰਕਾਰ ਰਿਜ਼ਰਵ ਫੋਰੈਸਟ ਹੈਗਾ ਜੀ, ਮਮਦੋਟ ਬਲਾਕ ਦੇ ਵਿੱਚ, ਰੇਂਜ ਫਿਰੋਜ਼ਪੁਰ ਪੈਂਦੀ ਹੈਗੀ ਹੈ।
ਤਕਰੀਬਨ ਇਹ ਸਾਰਾ ਏਰੀਆ 1100 ਏਕੜ ਹੈ। ਥੋੜ੍ਹਾ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਫਾਇਰ ਸੀਜ਼ਨ ਹੈ, ਜਿਹੜੀ ਥੱਲੇ ਕਾਈ ਬੂਟੀ ਤੁਸੀਂ ਵਿਖਾ ਸਕਦੇ ਹੋ ਸੁੱਕੀ ਵੀ ਹੈ ਅਤੇ ਅਣਗਹਿਲੀ ਇਹ ਜਿਹੜੇ ਸ਼ਹਿਦ ਚੋਣ ਵਾਲੇ ਬੰਦਿਆਂ ਤੋਂ ਹੋਈ ਹੈ। ਬੰਦੇ ਇੱਥੇ ਸ਼ਾਇਦ ਅੱਜ ਸੰਡੇ ਦਾ ਦਿਨ ਸੀਗਾ, ਥੋੜ੍ਹੀ ਲੇਬਰ ਸਾਡੀ ਛੁੱਟੀ 'ਤੇ ਹੁੰਦੀ ਹੈ। ਉਹਨਾਂ ਨੇ ਜਦੋਂ ਸ਼ਹਿਦ ਇਹ ਚੋਂਦੇ, ਅੱਗੇ ਵੀ ਇਹ ਇੱਕ ਦੋ ਵਾਰੀ ਹੈਪਨਿੰਗ ਹੋਈ ਹੈ, ਉਹ ਫਿਰ ਕਦੇ ਮੱਖੀ ਤੋਂ ਬਚਣ ਵਾਸਤੇ ਅੱਗ ਲਾਉਂਦੇ ਆ, ਉਹ ਅੱਗ ਥੱਲੇ ਸੁੱਟਣ ਜਾਂ ਗਲਤ ਘਾਸ ਫੂਸ 'ਤੇ ਸ਼ੁਰੂ ਹੋ ਕੇ ਫਿਰ ਇਹ ਜ਼ਿਆਦਾ ਰਕਬੇ 'ਚ ਫੈਲ ਗਈ ਹੈਗੀ ਹੈ।
ਕਿੰਨੀਆਂ ਥਾਵਾਂ ਤੇ ਫੈਲੀ ਹੈ?
ਇਹ ਕੰਪਾਰਟਮੈਂਟ ਹੈ ਜੀ, ਇੱਥੇ ਹੁਣ ਜਿੱਥੇ ਆਪਾਂ ਖੜ੍ਹੇ ਹਾਂ 6 ਅਤੇ 7 ਕੰਪਾਰਟਮੈਂਟ ਹੈ ਜੰਗਲ ਦਾ, ਉੱਥੇ ਪਈ ਹੈ। ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹ 20 ਤੋਂ ਸ਼ੁਰੂ ਹੋਈ ਸੀ, 20 ਤੋਂ 19 ਵਾਲੀ ਸਾਈਡ ਵੱਧ ਗਈ ਹੈ, 6-7 ਵਾਲੀ ਕਾਬੂ ਕਰ ਲਈ ਗਈ ਹੈ, 20 ਵਾਲੀ, 19 ਵਾਲੀ, 17 ਵਾਲੀ ਉੱਧਰ ਚੱਲ ਰਿਹਾ ਪ੍ਰੋਸੈਸ ਜੀ।
ਜਿਸ ਤਰ੍ਹਾਂ ਇਹ ਅੱਗ ਲੱਗੀ ਹੈ, ਕੋਈ ਪਹਿਲਾਂ ਪੁਖਤਾ ਪ੍ਰਬੰਧ ਕੀਤੇ ਨਜ਼ਰ ਨਹੀਂ ਆ ਰਹੇਗੇ।
ਨਹੀਂ, ਪੁਖਤਾ ਪ੍ਰਬੰਧ ਜੀ ਪੂਰੇ ਹੀ ਹੈਗੇ ਸਾਡੇ ਵੱਲੋਂ। ਇੱਕ ਫਾਇਰ ਬ੍ਰਿਗੇਡ ਦੇ ਸਾਡੇ ਕੋਲ ਨੰਬਰ ਹੈਗੇ, ਸਾਨੂੰ ਪ੍ਰਸ਼ਾਸਨ ਵੱਲੋਂ ਵੀ ਮੌਕੇ 'ਤੇ ਹਮੇਸ਼ਾ ਮਦਦ ਦਿੱਤੀ ਜਾਂਦੀ ਹੈ। ਅੱਜ ਵੀ ਇਹੀ ਹੋਇਆ, ਜਿਵੇਂ ਅੱਗ ਲੱਗਣ ਦਾ ਪਤਾ ਲੱਗਿਆ ਮੈਂ ਕਾਲ ਕੀਤੀ ਹੈਗੀ ਹੈ ਅਤੇ ਫਾਇਰ ਬ੍ਰਿਗੇਡ ਫਿਰੋਜ਼ਪੁਰ ਤੋਂ ਚੱਲੀ ਹੈ ਜੀ। ਫਿਰੋਜ਼ਪੁਰ ਥੋੜ੍ਹਾ ਇੱਥੋਂ ਲਗਭਗ 30-35 ਕਿਲੋਮੀਟਰ ਪੈ ਜਾਂਦਾ ਹੈ। ਇੱਕ ਰਸਤਾ ਉੱਬੜ ਖਾਬੜ ਹੈ ਕਿ ਟਰੈਫਿਕ ਵੀ ਅੱਜ ਕੱਲ੍ਹ ਜ਼ਿਆਦਾ ਹੁੰਦਾ, ਹੈਵੀ ਵਹੀਕਲਸ ਰੋਡ 'ਤੇ ਹੁੰਦੇ ਆ। ਪ੍ਰਸ਼ਾਸਨ ਵੱਲੋਂ ਪੂਰੀ ਮਦਦ ਹੈ, ਲੇਬਰ ਨੇ ਵੀ ਆਪਦਾ ਪੂਰਾ ਜ਼ੋਰ ਲਾਇਆ ਕੰਟਰੋਲ ਪਰ।
ਕਿਸਾਨਾਂ ਨੇ ਵੀ ਚਿੰਤਾ ਪ੍ਰਗਟ ਕੀਤੀ ਹੈ ਵੀ ਕਣਕ
ਹਾਂਜੀ, ਚਿੰਤਾ ਉਹਨਾਂ ਦੀ ਪੂਰੀ ਜਾਇਜ਼ ਹੈ ਜੀ। ਅਸੀਂ ਇਸੇ ਚਿੰਤਾ ਨੂੰ ਮੁੱਖ ਰੱਖਦੇ ਹੋਏ ਆਪਦੀ ਲੇਬਰ ਨੂੰ ਵੀ ਅੱਗੇ ਤੋਂ, ਅੱਜ ਵੀ ਸਾਰੀ ਲੇਬਰ ਮੌਕੇ 'ਤੇ ਹੈ, ਹਾਲਾਂਕਿ ਛੁੱਟੀ ਹੈ ਅੱਜ ਸੰਡੇ ਦੀ, ਅਤੇ ਅੱਗੇ ਤੋਂ ਵੀ ਅਸੀਂ ਛੁੱਟੀਆਂ ਸਾਰੀਆਂ ਲੇਬਰ ਦੀਆਂ ਕਹਾਂਗੇ ਵੀ ਤੁਸੀਂ ਪ੍ਰੈਜ਼ੈਂਟ ਹੋਣਾ ਅਤੇ ਬਾਹਰ ਫੀਲਡ 'ਚ ਮੌਕੇ 'ਤੇ ਬੰਦਾ ਛੱਡਾਂਗੇ।
ਪੁਖਤਾ ਪ੍ਰਬੰਧ ਨਜ਼ਰ ਨਹੀਂ ਆ ਜਾ ਰਹੇ, ਜਿਸ ਤਰ੍ਹਾਂ ਭਿਆਨਕ ਅੱਗ ਲੱਗੀ ਚਾਰ ਜਗ੍ਹਾ, ਪੰਜ ਜਗ੍ਹਾ ਤੇ।
ਪੁਖਤਾ ਪ੍ਰਬੰਧ ਸਰ ਐਉਂ ਹੈ ਗੱਲ ਵੀ ਫਾਇਰ ਬ੍ਰਿਗੇਡ ਹੀ ਹੈ ਸਾਡੇ ਕੋਲ, ਉਹ ਹੈਗੀ ਹੈ, ਲੇਬਰ ਹੈ ਸਾਡੇ ਕੋਲ, ਜੋ ਦੇਸੀ ਤਰੀਕੇ ਹੁੰਦੇ ਆ, ਕਈਆਂ ਨਾਲ ਮਿੱਟੀ ਹੈ, ਜੋ ਅਸੀਂ ਕਰ ਰਹੇ ਹਾਂ ਉਹ ਹੋ ਰਿਹਾ।
ਹੁਣ ਵੀ ਦੇਖਿਆ ਕਿਸਾਨ ਹੀ ਲੱਗੇ ਹੋਏ ਨੇ, ਕੋਈ ਕਰਮਚਾਰੀ ਮੁਲਾਜ਼ਮ ਨਹੀਂ ਦੇਖੇ।
ਨਹੀਂ ਨਹੀਂ ਨਹੀਂ, ਕਿਸਾਨ ਨਹੀਂ, ਕਿਸਾਨ ਚਲੋ ਕਿਸਾਨ ਲੱਗੇ, ਉਹ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਸਾਨ ਲੱਗੇ ਆ। ਸਗੋਂ ਇਹ ਜੰਗਲ ਹੈ, ਇਹਦੇ 'ਚ ਇਕੱਲਾ ਇਹ ਨਹੀਂ ਵੀ ਇਹ ਕੋਈ ਸਰਕਾਰੀ ਪ੍ਰੋਪਰਟੀ, ਇਹਦੇ 'ਚ ਪਸ਼ੂ ਆ, ਪੰਛੀ ਆ। ਜੇ ਕੋਈ ਪ੍ਰਾਈਵੇਟ ਬੰਦਾ ਲੱਗਿਆ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਲੱਗਿਆ। ਅਤੇ ਸਾਡੀ ਲੇਬਰ ਲਗਭਗ 25-30 ਜਣੇ ਸਾਡੀ ਲੇਬਰ ਦੇ ਆ, ਉਹ ਨਾਲ ਲੱਗੇ ਹੋਏ ਆ।
ਹੁਣ ਕੀ ਹਾਲਾਤ ਨੇ ਇਸ ਵੇਲੇ ਅੱਗ ਦੇ?
ਹਾਲਾਤ ਤਾਂ ਜੀ, ਹਾਲਾਤ ਮੌਕੇ 'ਤੇ ਵੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ, 5, 6, 7 'ਚ ਕਾਬੂ ਪਾ ਲਿਆ ਗਿਆ, 19, 20 'ਚ ਉੱਧਰ ਚੱਲ ਰਿਹਾ ਕੰਮ ਅਤੇ ਕਾਬੂ ਪਾ ਲਿਆ ਜਾਊਗਾ।
ਘਟਨਾ ਜੀ,
ਇੱਕ ਅੱਗ ਲੱਗਣ ਬਾਰੇ ਸਾਨੂੰ ਕੋਈ ਖਬਰ ਮਿਲੀ ਸੀ ਤੇ ਅਸੀਂ ਮੌਕੇ 'ਤੇ ਆਏ ਹਾਂ। ਫਾਇਰ ਬ੍ਰਿਗੇਡ ਵੀ ਆ ਗਈ ਹੈ ਤੇ ਪਬਲਿਕ ਵੀ ਕਾਫੀ ਜ਼ੋਰ ਲਗਾ ਕੇ ਬੁਝਾ ਰਹੇ ਨੇ ਅੱਗ। ਹੁਣ ਤਕਰੀਬਨ ਕੰਟਰੋਲ ਹੈ। ਫਾਇਰ ਬ੍ਰਿਗੇਡ ਹੋਰ ਵੀ ਆ ਰਹੀ ਗੱਡੀਆਂ।
ਕਿੰਨੀਆਂ ਥਾਵਾਂ ਤੋਂ ਅੱਗ ਲੱਗੀ ਹੈ
ਤੇ ਤਿੰਨ ਚਾਰ ਥਾਂ 'ਤੇ ਆ।
ਤੇ ਹੁਣ ਕਿੰਨੀ ਕੁ ਖਤਰਨਾਕ ਹੈ ਤੇ ਕੀ ਨੁਕਸਾਨ ਹੋ ਚੁੱਕਿਆ?
ਨਹੀਂ, ਹੁਣ ਕਾਬੂ ਜੇ, ਹੁਣ ਕਾਬੂ ਹੇਠ ਹੈ, ਕਾਫੀ ਕੰਟਰੋਲ ਹੈ। ਹੋਰ ਫਾਇਰ ਬ੍ਰਿਗੇਡ ਵੀ ਆ ਰਹੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।